ਵਿੱਚ ਸੰਜੇ ਵਰਮਾ ਦੇ ਘਰ ਪਹੁੰਚੇ ਸੁਖਬੀਰ ਸਿੰਘ ਬਾਦਲ। ਸੁਖਬੀਰ ਬਾਦਲ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਅਕਾਲੀ ਦਲ ਸੰਜੇ ਵਰਮਾ ਦੇ ਪਰਿਵਾਰ ਦੇ ਨਾਲ ਹਮੇਸ਼ਾ ਖੜਾ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਮੁਲਜ਼ਮਾਂ ਨੂੰ ਜਲਦ ਜਲਦ ਗ੍ਰਿਫਤਾਰ ਕਰਨ ਦੀ ਵੀ ਸੁਖਬੀਰ ਬਾਦਲ ਨੇ ਮੰਗ ਕੀਤੀ ਹੈ। ਪਰਿਵਾਰ ਨੂੰ ਜਲਦ ਇਨਸਾਫ ਮਿਲਣਾ ਚਾਹੀਦਾ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਨੇ ਕਿਹਾ ਕਿ ਦਿਨ ਦਿਹਾੜੇ ਲੁੱਟਾਂ ਤੇ ਕਤਲ ਹੋ ਰਹੇ ਨੇ। ਆ ਤਾਂ ਅਬੋਹਰ ਦੇ ਵਿੱਚ ਸੰਜੇ ਵਰਮਾ ਦੇ ਘਰ ਪਹੁੰਚੇ ਸੁਖਬੀਰ ਸਿੰਘ ਬਾਦਲ, ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਦਰਅਸਲ ਪਿਛਲੇ ਦਿਨੀ ਮੁਲਜ਼ਮਾਂ ਦੇ ਵੱਲੋਂ, ਸ਼ੂਟਰਾਂ ਦੇ ਵੱਲੋਂ ਸ਼ਰੇਆਮ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਉਹਨਾਂ ਦੇ ਸ਼ੋਰੂਮ ਦੇ ਬਾਹਰ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਪਹੁੰਚੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ।
ਸੰਜੇ ਜੀ ਦੇ ਘਰੇ ਮੈਂ ਅੱਜ ਆਇਆ, ਜਿਨ੍ਹਾਂ ਦਾ ਬੜੀ ਬੇਰਹਿਮੀ ਨਾਲ ਗੈਂਗਸਟਰਾਂ ਨੇ ਕਤਲ ਕੀਤਾ। ਇੱਕ ਬੜਾ ਨੇਕ ਪਰਿਵਾਰ, ਜਿਨੇ ਆਮ ਲੋਕਾਂ ਦੀ ਵੀ ਬੜੀ ਸੇਵਾ ਕਰਦੇ ਸੀ ਤੇ ਉਹਨਾਂ ਨੇ ਬੜਾ ਪਿਆਰ ਕਮਾਇਆ ਆਪਣੇ ਇਲਾਕੇ 'ਚ। ਦੇਖੋ ਜੀ, ਇਹੋ ਜਿਹੇ ਲੋਕਾਂ ਤੇ ਦਿਨ ਦਿਨੇ ਮਰਡਰ ਹੋਣ ਲੱਗ ਜਾਣਗੇ ਤੇ ਇੱਥੇ ਰਹੂਗਾ ਕੌਣ ਪੰਜਾਬ 'ਚ? ਹਰ ਰੋਜ਼ ਕਿਤੇ ਬੈਂਕ ਨੂੰ ਲੁੱਟਿਆ ਜਾ ਰਿਹਾ, ਕਿਤੇ ਐਕਸਟੋਰਸ਼ਨ ਕੀਤੀ ਜਾ ਰਹੀ ਹੈ, ਕਿਤੇ ਕਿਸੇ ਨੂੰ ਵਪਾਰੀ ਨੂੰ ਗੋਲੀ ਮਾਰੀ ਜਾ ਰਹੀ ਹੈ। ਅਸਲੀ ਕਾਰਨ ਹੈ ਕਿ ਇੱਥੇ ਕੋਈ ਮੁੱਖ ਮੰਤਰੀ ਹੈ ਨਹੀਂ, ਸੂਬਾ ਬਗੈਰ ਮੁੱਖ ਮੰਤਰੀ ਤੋਂ ਚੱਲ ਰਿਹਾ ਤੇ ਚਲਾ ਰਿਹਾ ਕੇਜਰੀਵਾਲ ਉੱਥੇ ਬਹਿ ਕੇ ਦਿੱਲੀ, ਉਹਨੂੰ ਕੋਈ ਫਿਕਰ ਨਹੀਂ। ਤੇ ਮੈਂ ਤਾਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ, ਤੁਹਾਨੂੰ ਪੰਜਾਬ ਦੀ ਜਨਤਾ ਨੇ ਬਾਨਵੇਂ ਸੀਟਾਂ ਦਿੱਤੀਆਂ, ਆ ਤੁਹਾਡੀ ਜ਼ਿੰਮੇਵਾਰੀ ਹੈ। ਅੱਜ ਜੋ ਹਾਲਾਤ ਤੁਸੀਂ ਬਣਾਤੀ ਹੈ ਪੰਜਾਬ ਦੀ, ਜੇ ਤੁਸੀਂ ਨਾ ਐਕਸ਼ਨ ਲਿੱਤਾ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਹੈ।
ਹੁਣ ਗੱਲ ਕਰਾਂਗੇ ਪੰਚਾਇਤ ਦੇ ਫਰਮਾਨ ਦੀ। ਪੰਜਾਬ ਦੇ ਇੱਕ ਹੋਰ ਪਿੰਡ ਨੇ ਪ੍ਰਵਾਸੀਆਂ ਦੇ ਖਿਲਾਫ ਮਤਾ ਪਾ ਦਿੱਤਾ ਹੈ। ਪੰਚਾਇਤ ਨੇ ਫਰਮਾਨ ਜਾਰੀ ਕਰ ਦਿੱਤਾ ਹੈ ਕਿ ਬਿਨਾਂ ਪਹਿਚਾਣ ਵਾਲੇ ਪ੍ਰਵਾਸੀ ਇੱਕ ਹਫ਼ਤੇ ਦੇ ਅੰਦਰ ਅੰਦਰ ਪਿੰਡ ਖਾਲੀ ਕਰ ਦੇਣ।
ਭਾਰਤ ਦੇ ਦੂਜੇ ਸੂਬਿਆਂ ਤੋਂ ਪ੍ਰਵਾਸੀ ਮਜ਼ਦੂਰ ਵੱਡੀ ਗਿਣਤੀ 'ਚ ਪੰਜਾਬ 'ਚ ਰੁਜ਼ਗਾਰ ਦੀ ਭਾਲ ਲਈ ਆਉਂਦੇ ਨੇ ਤੇ ਕਿਸਾਨਾਂ ਨੂੰ ਵੀ ਝੋਨੇ ਦੀ ਲਵਾਈ ਤੇ ਕਈ ਫਸਲਾਂ ਵੇਲੇ ਪ੍ਰਵਾਸੀ ਮਜ਼ਦੂਰਾਂ ਦੀ ਲੋੜ ਰਹਿੰਦੀ ਹੈ। ਪਰ ਫਤਿਹਗੜ੍ਹ ਸਾਹਿਬ ਦੇ ਪਿੰਡ ਲਖਣਪੁਰ ਗਰਚਾ ਦੀ ਪੰਚਾਇਤ ਨੇ ਬਿਨਾਂ ਪਛਾਣ ਪਿੰਡ 'ਚ ਰਹਿਣ ਵਾਲੇ ਪ੍ਰਵਾਸੀ ਮਜ਼ਦੂਰਾਂ ਖਿਲਾਫ ਮਤਾ ਪਾ ਕੇ ਫਰਮਾਨ ਜਾਰੀ ਕਰ ਦਿੱਤਾ ਹੈ, ਜਿਸ ਦੇ ਤਹਿਤ ਰਜਵਾਹੇ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਉਠਾਇਆ ਜਾਵੇ। ਪ੍ਰਵਾਸੀ ਨਸ਼ਾ ਕਰਦੇ ਨੇ ਤੇ ਬੱਚਿਆਂ ਤੇ ਔਰਤਾਂ ਨੂੰ ਤੰਗ ਕਰਦੇ ਨੇ। ਮੋਟਰ ਤੇ ਰਹਿੰਦੇ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਿਆ ਜਾਵੇ। ਕੱਲ੍ਹ ਨੂੰ ਕੋਈ ਅਣਸੁਖਾਵੀ ਘਟਨਾ ਵਾਪਰਦੀ ਹੈ ਤਾਂ ਇਸ ਲਈ ਕਿਸਾਨ ਤੇ ਮੋਟਰ ਮਾਲਕ ਜ਼ਿੰਮੇਵਾਰ ਹੋਵੇਗਾ। ਕਿਸਾਨਾਂ ਵੱਲੋਂ ਕੰਮ ਤੇ ਰੱਖੇ ਪ੍ਰਵਾਸੀ ਦਾ ਸ਼ਨਾਖਤੀ ਪੱਤਰ ਲਿਆ ਜਾਵੇ। ਜਿੱਥੋਂ ਇਹ ਮਜ਼ਦੂਰ ਆਏ ਨੇ ਉੱਥੋਂ ਦਾ ਸੰਪਰਕ ਨੰਬਰ ਵੀ ਰੱਖਿਆ ਜਾਵੇ।
ਤੇ ਇੱਕ ਕੰਟਰਾਡਿਕਸ਼ਨ ਸਾਹਮਣੇ ਆਈ ਹੈ ਫਤਿਹਗੜ੍ਹ ਸਾਹਿਬ ਦੇ ਪਿੰਡ ਲਖਨਪੁਰ ਗਰਚਾਪੱਤੀ ਦੇ ਵਿੱਚੋਂ, ਜਿੱਥੇ ਕਿ ਸਰਪੰਚ ਵੱਲੋਂ ਮਤਾ ਪਾਇਆ ਗਿਆ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਹੈ ਉਹ ਇੱਥੇ ਨਹੀਂ ਰਹਿਣਗੇ। ਔਰ ਸਰਪੰਚ ਸਾਹਿਬ ਇੱਥੇ ਮੌਜੂਦ ਨੇ, ਪੰਚਾਇਤ ਇੱਥੇ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਵੀ ਕਿਸ ਤਰੀਕੇ ਨਾਲ ਉਹਨਾਂ ਨੇ ਮਤਾ ਪਾਇਆ ਤੇ ਕੀ ਮਤਾ ਹੈ। ਅ, ਸਰਪੰਚ ਸਾਹਿਬ, ਕਿਆ ਨਾਮ ਹੈ ਪਹਿਲਾਂ ਤੁਹਾਡਾ?
ਬਰਿੰਦਰ ਸਿੰਘ ਜੀ।
ਵਰਿੰਦਰ ਜੀ, ਤੁਸੀਂ ਮਤਾ ਪਾਇਆ ਹੈ ਪ੍ਰਵਾਸੀਆਂ ਦੇ ਖਿਲਾਫ, ਕੀ ਮਤਾ ਉਹ?
ਮਤਾ ਅਸੀਂ ਇਹ ਪਾਇਆ ਜੀ, ਜਿਹੜੇ ਪ੍ਰਵਾਸੀ ਗੈਰ ਕਾਨੂੰਨੀ ਨੇ, ਜਿਵੇਂ ਜਿਨ੍ਹਾਂ ਕੋਲ ਆਧਾਰ ਕਾਰਡ ਹੀ ਨਹੀਂ, ਕੋਈ ਪਛਾਣ ਪੱਤਰ ਹੀ ਨਹੀਂ, ਵੀ ਉਹਨਾਂ ਨੂੰ ਹਫ਼ਤੇ ਦਾ ਟਾਈਮ ਦਿੱਤਾ ਹੈ ਜੀ ਵੀ ਇੱਥੋਂ ਆਪਣਾ ਸਮਾਨ ਚੱਕ ਕੇ ਚੱਲੋ ਤੁਸੀਂ, ਕਿਉਂਕਿ ਸਰਕਾਰੀ ਜਗ੍ਹਾ ਤੇ ਇਹਨਾਂ ਨੇ ਕਬਜ਼ਾ ਕੀਤਾ ਹੋਇਆ। ਤੇ ਇੱਕ ਇਹ ਹੁੱਲੜਬਾਜੀ ਕਰਦੇ ਆ, ਪਿੰਡ 'ਚ ਘੁੰਮਦੇ ਆ ਦਾਰੂ ਪੀ ਕੇ ਜੀ, ਨਸ਼ਾ ਪੱਤਾ ਕਰਦੇ ਆ। ਤੇ ਅਸੀਂ ਅ, ਇੱਕ ਦੋ ਜਗ੍ਹਾ ਤੋਂ ਇਹਨਾਂ ਦੇ ਬੂਟੇ ਵੀ ਪੱਟੇ ਆ, ਉਹਦੇ ਆਪਣੇ ਭੰਗ ਦੇ ਬੂਟੇ ਲਾਏ ਹੋਏ ਸੀ ਇਹਨਾਂ ਨੇ, ਗਾਂਜੇ ਦੇ ਜੀ। ਉਹ ਵੀ ਵੀਡੀਓ ਹੈਗੀ ਹੈ, ਮੈਂ ਸੋਸ਼ਲ ਮੀਡੀਆ ਤੇ ਪਾਈ ਹੋਈ ਹੈ ਜੀ। ਅ, ਉਹ ਗਾਂਜੇ ਦੇ ਬੂਟੇ ਬੀਜੇ ਹੋਏ ਸੀ ਇਹਨਾਂ ਨੇ। ਇੱਕ ਇਹ ਪੁਲ ਤੇ ਬੈਠਦੇ ਨੇ ਜੀ, ਉੱਥੇ ਬੱਚੇ ਖੇਡਣ ਆਉਂਦੇ, ਸਾਡਾ ਗਰਾਊਂਡ ਹੈ ਜੀ ਪੁਲ ਦੇ ਕੋਲ, ਤੇ ਲੇਡੀਜ਼ ਵੀ ਸੈਰ ਕਰਨ ਆਉਂਦੀ ਹੈ, ਉੱਥੇ ਬੈਠ ਕੇ ਵੀ ਇਹ ਗਾਂਜਾ ਪੀਂਦੇ ਨੇ ਜੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ, ਤਾਂ ਕਰਕੇ ਸਾਨੂੰ ਇਹ ਕਦਮ ਚੱਕਣਾ ਪਿਆ ਜੀ।
ਦੂਜੇ ਪਾਸੇ ਜਦੋਂ ਇੱਕ ਪ੍ਰਵਾਸੀ ਮਹਿਲਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਪਛਾਣ ਪੱਤਰ ਬਿਹਾਰ 'ਚ ਨੇ ਤੇ ਅਸੀਂ ਵਾਪਸ ਜਾ ਰਹੇ ਹਾਂ।
आधार कार्ड है? नीचे कर लो।
नहीं है, मैं सब जा रहे हैं, मैं सब जा रहे हैं बिहार।
आधार कार्ड है नहीं? फिर बिहार जा रहे हो, कब जाएंगे?
हाँ, आज निकल जाएंगे।
आज निकल जाएंगे। अच्छा, मतलब आपके पास आधार कार्ड वगैरह वोटर कार्ड क्यों नहीं है?
हम्म।
कहाँ है आपका?
वो रह गया बिहार में।
ਹਾਲਾਂਕਿ ਪਿੰਡ ਵਾਸੀਆਂ ਨੇ ਸਾਫ਼ ਕੀਤਾ ਹੈ ਕਿ ਬਿਨਾਂ ਪਛਾਣ ਪਿੰਡ 'ਚ ਰਹਿਣ ਵਾਲੇ ਪ੍ਰਵਾਸੀਆਂ ਖਿਲਾਫ ਇਹ ਮਤਾ ਪਾਇਆ ਗਿਆ ਹੈ। ਇਸ ਤੋਂ ਪਹਿਲਾਂ ਵੀ ਪੰਜਾਬ ਦੇ ਕਈ ਪਿੰਡਾਂ ਤੋਂ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿੱਥੇ ਬਿਨਾਂ ਵੈਰੀਫਿਕੇਸ਼ਨ ਰਹਿ ਰਹੇ ਪ੍ਰਵਾਸੀਆਂ ਨੂੰ ਅਜਿਹੇ ਫਰਮਾਨ ਜਾਰੀ ਕੀਤੇ ਗਏ ਹੋਣ। ਖੈਰ, ਪੰਚਾਇਤ ਦੇ ਇਸ ਗੈਰ ਕਾਨੂੰਨੀ ਫਰਮਾਨ ਤੇ ਪ੍ਰਸ਼ਾਸਨ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ ਹੈ। ਹੁਣ ਦੇਖਣਾ ਹੋਵੇਗਾ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਫਰਮਾਨ ਲਾਗੂ ਹੁੰਦਾ ਹੈ ਜਾਂ ਨਹੀਂ। ਫਤਿਹਗੜ੍ਹ ਸਾਹਿਬ ਤੋਂ ਗੁਰਦੀਪ ਸਿੰਘ, news eighteen Punjab.
ਰੁਖ ਕਰਾਂਗੇ ਅਗਲੀ ਖਬਰ ਦਾ। ਬਿਕਰਮ ਮਜੀਠੀਆ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ। ਮੋਹਾਲੀ ਕੋਰਟ ਨੇ ਨੋਟਿਸ ਜਾਰੀ ਕੀਤਾ। ਮਜੀਠੀਆ ਨੇ ਜੇਲ੍ਹ ਦੇ ਵਿੱਚ ਬੈਰਕ ਬਦਲਣ ਦੀ ਮੰਗ ਕੀਤੀ ਹੈ। ਸਜ਼ਾ ਯਾਫਤਾ ਕੈਦੀਆਂ ਤੋਂ ਅਲੱਗ ਰੱਖਣ ਦੀ ਮੰਗ ਕੀਤੀ ਗਈ ਹੈ। ਅੰਡਰ ਟਰਾਇਲ ਕੈਦੀਆਂ ਤੋਂ ਵੀ ਵੱਖ ਰੱਖਣ ਦੀ ਮੰਗ ਕੀਤੀ ਗਈ ਹੈ। ਮਜੀਠੀਆ ਨੇ ਔਰੰਜ ਕੈਟਾਗਰੀ ਦਾ ਹਵਾਲਾ ਦਿੱਤਾ ਹੈ। ਨਾਭਾ ਜੇਲ੍ਹ ਦੇ ਵਿੱਚ ਦਰਅਸਲ ਬਿਕਰਮ ਸਿੰਘ ਮਜੀਠੀਆ ਬੰਦ ਨੇ। ਸੋਮਵਾਰ ਨੂੰ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਨੇ ਬਿਕਰਮ ਮਜੀਠੀਆ। ਇਸ ਦੇ ਵਿਚਾਲੇ ਮਜੀਠੀਆ ਦੀ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ। ਆ ਮੋਹਾਲੀ ਕੋਰਟ ਨੇ ਦਰਅਸਲ ਨੋਟਿਸ ਜਾਰੀ ਕੀਤਾ। ਬਿਕਰਮ ਮਜੀਠੀਆ ਦੇ ਵੱਲੋਂ ਜੇਲ੍ਹ ਦੇ ਵਿੱਚ ਬੈਰਕ ਬਦਲਣ ਦੀ ਮੰਗ ਕੀਤੀ ਗਈ ਹੈ।
ਮੋਹਾਲੀ ਦੇ ਵਿੱਚ ਸਰਕਾਰੀ ਅਫਸਰਾਂ ਦੇ ਲਈ ਨਵੇਂ ਨਿਰਦੇਸ਼ ਜਾਰੀ ਕੀਤੇ ਗਏ ਨੇ। ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਦੀ ਸਿਫਾਰਿਸ਼ ਤੇ ਹੁਕਮ ਜਾਰੀ ਕੀਤੇ ਗਏ ਨੇ। ਵਿਧਾਨ ਸਭਾ ਮੈਂਬਰਾਂ ਦੀ ਅਣਦੇਖੀ ਬਰਦਾਸ਼ਤ ਨਹੀਂ ਹੋਵੇਗੀ। ਵਿਧਾਇਕਾਂ ਦੇ ਅਦਬ ਦੇ ਵਿੱਚ ਕੋਈ ਵੀ ਕਮੀ ਨਹੀਂ ਹੋਣੀ ਚਾਹੀਦੀ। ਸਰਕਾਰੀ ਫੈਸਲੇ ਹਰੇਕ ਅਫਸਰ ਤੱਕ ਪਹੁੰਚਣੇ ਲਾਜ਼ਮੀ ਹੋਣ। ਤਾਂ ਪੰਜਾਬ ਵਿਧਾਨ ਸਭਾ ਦੀ ਵਿਸ਼ੇਸ਼ ਅਧਿਕਾਰ ਕਮੇਟੀ ਦੀ ਦਰਅਸਲ ਸਿਫਾਰਿਸ਼ ਤੇ ਇਹ ਹੁਕਮ ਜਾਰੀ ਕੀਤੇ ਗਏ ਨੇ। ਆ ਵਿਧਾਇਕਾਂ ਦੇ ਅਦਬ ਦੇ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ, ਇਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਨਾਲ ਹੀ ਕਿਹਾ ਗਿਆ ਕਿ ਸਰਕਾਰੀ ਫੈਸਲੇ ਹਰੇਕ ਅਫਸਰ ਤੱਕ ਪਹੁੰਚਣੇ ਲਾਜ਼ਮੀ ਨੇ। ਅਗਲੀ ਖਬਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬੱਚੇ ਨੂੰ ਛੱਡ ਕੇ ਜਾਣ ਦੇ ਮਾਮਲੇ ਦੇ ਨਾਲ ਜੁੜੀ ਹੋਈ ਹੈ। ਬੱਚੇ ਨੂੰ ਛੱਡ ਕੇ ਜਾਣ ਵਾਲਾ ਪਰਿਵਾਰ ਸਾਹਮਣੇ ਆਇਆ। ਐਸਜੀਪੀਸੀ ਤੇ ਪੁਲਿਸ ਪ੍ਰਸ਼ਾਸਨ ਨੇ ਬੱਚੇ ਦੀ ਮਾਂ ਨੂੰ ਲੱਭਿਆ। ਮਾਂ ਨੇ ਆਪਣੀ ਗਲਤੀ ਦੇ ਲਈ ਮਾਫੀ ਮੰਗ ਲਈ ਹੈ। ਬੱਚੇ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ। ਮਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਬੱਚੇ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ, ਮਾਨਸਿਕ ਤੌਰ ਤੇ ਬੱਚਾ ਪਰੇਸ਼ਾਨ ਹੈ। ਦੱਸ ਦਈਏ ਕਿ ਗੋਲਡਨ ਟੈਂਪਲ ਪਰਿਸਰ ਦੇ ਵਿੱਚ ਲਗਭਗ ਸੱਤ ਸਾਲ ਦੇ ਮਾਸੂਮ ਬੱਚੇ ਨੂੰ ਉਹਨਾਂ ਦੇ ਪਰਿਵਾਰ ਵਾਲੇ ਇਕੱਲਾ ਛੱਡ ਕੇ ਚਲੇ ਗਏ ਸੀ। ਇਹ ਘਟਨਾ ਐਤਵਾਰ ਦੀ ਹੈ, ਜਿਸ ਦੀ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਅੱਜ ਐਸਜੀਪੀਸੀ ਦੇ ਵੱਲੋਂ ਇਸ ਬੱਚੇ ਦੇ ਪਰਿਵਾਰ ਨੂੰ ਲੱਭ ਲਿਆ ਗਿਆ ਤੇ ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ ਗਈ ਹੈ।
ਜੀ, ਮੇਰੇ ਵੀ ਦਿਮਾਗ 'ਚ ਥੋੜ੍ਹੀ ਜਿਹੀ ਅਬਸੈਂਟ ਹੈ ਜੀ, ਬੱਚਾ ਵੀ ਹੈ ਤੇ ਜੀ ਮੈਂ ਸਹੁਰੇ ਨੂੰ ਲਾ ਨਾਲ ਲੈ ਕੇ ਆਈ ਸੀ ਜੀ। ਤੇ ਜੀ ਹੁਣ ਮੈਂ ਗਲਤੀ ਕਰਦੀ ਹਾਂ, ਮਾਫ਼ ਮੰਗਦੀ ਹਾਂ ਜੀ ਇਸ ਗੱਲ ਦੀ ਕਿ ਮੈਂ ਗਲਤੀ ਕਰਤੀ ਹੈ ਜੀ, ਬਾਬੇ ਤੋਂ ਮਾਫ਼ੀ ਮੰਗਦੇ ਚਾਹੁੰਦੀ ਹਾਂ ਮੈਂ ਜੀ।
ਕਿਸੇ ਨੇ ਕਿਹਾ ਸੀ ਤੁਹਾਨੂੰ ਛੱਡਣ ਲਈ ਜਾਂ ਤੁਸੀਂ ਆਪਣੇ?
ਨਹੀਂ ਜੀ, ਨਹੀਂ ਜੀ, ਅਸੀਂ ਆਪਣੇ ਆਪ ਆਏ।
ਇਹ ਜਗ੍ਹਾ ਹੀ ਕਿਉਂ ਚੁਣੀ ਗਈ ਸੀ?
ਜੀ ਮੈਂ ਥੋੜ੍ਹੀ ਜਿਹੀ ਮਜਬੂਰ ਸੀ ਤਾਂ ਕਰਕੇ, ਬੱਚਾ ਐਬਸੈਂਟ ਸੀ ਤਾਂ।
ਕੀ ਮਜਬੂਰੀ ਸਰ?
ਜੀ ਮੇਰੀ ਮਜਬੂਰੀ ਜੀ, ਮੈਂ ਦੂਜੀ ਤੀਜੀ ਥਾਂ ਵਿਆਹ ਕੇ ਆਈ ਹਾਂ ਜੀ।